ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਇੱਥੇ ਆਪਾਂ ਡਰੈਸਿੰਗ ਟੇਬਲ ਦੀ ਕਰਦੇ ਹਾਂ ਸਫਾਈ। ਸਾਰਾ ਸਮਾਨ ਆ ਪਹਿਲਾਂ ਜਿਹੜਾ ਆਪਾਂ ਬਾਹਰ ਕੱਢ ਲੈਨੇ ਆ, ਨਾਲ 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 ਆਪਾਂ ਤੁਹਾਨੂੰ ਹਨਾ ਦੱਸੀ ਜਾਵਾਂਗੇ ਇਹਨਾਂ ਬਾਰੇ, ਜੋ ਵੀ ਚੀਜ਼ਾਂ ਨੇ ਆਪਾਂ ਰੂਟੀਨ 'ਚ ਹਨਾ ਯੂਜ਼ ਕਰਦੇ ਆ। ਸਾਰਾ ਨਾ ਉਥਲ ਪੁਥਲ ਜਿਹਾ ਹੋਇਆ ਪਿਆ ਸਮਾਨ। ਵੈਸੇ ਵੀ ਰੇਤਾ ਜਿਹਾ ਚਮਕੀ ਜਾਂਦਾ ਸੀਗਾ। ਸੁੱਕੇ ਕੱਪੜੇ ਨਾਲ ਹੀ ਆਪਾਂ ਸਾਫ਼ ਕਰਾਂਗੇ, ਕਿਉਂਕਿ ਸ਼ੀਸ਼ੇ ਆ ਵਿੱਚ, ਫਿਰ ਗਿੱਲਾ ਕੱਪੜਾ ਮਾਰ ਦਿੰਦੇ ਆ, ਡੱਬ ਜੇ ਬਣ ਜਾਂਦੇ ਹੈਗੇ ਤੇ ਫਿਰ ਉਹ ਨਹੀਂ ਸੈੱਟ ਆਉਂਦੇਗੇ। ਡਸਟ ਡਸਟ ਜੀ ਪੈ ਜਾਂਦੀ ਆ ਰੋਜ਼ ਉੱਡ ਉੱਡ ਕੇ। ਤੇ ਨਾਲੇ ਆਪਣੇ ਥੋੜਾ ਛੋਟਾ ਜਿਹਾ ਵਿੰਡੋ ਲੱਗੀ ਹੋਈ ਹੈ ਇਹਨੂੰ, ਫੇਰ ਵੀ ਡਸਟ ਆ ਜਿਹੜੀ ਚੱਲ ਜਾਂਦੀ ਆ ਹਨਾ, ਪੱਖੇ ਵਗੈਰਾ ਲੱਗੇ ਹੁੰਦੇ ਹੈਗੇ। ਜਦੋਂ ਇਹ ਆਪਾਂ ਬਣਾਇਆ ਸੀ ਉਦੋਂ ਮਿਸਤਰੀ ਕਹਿ ਰਿਹਾ ਸੀ ਹਨਾ ਵੀ ਇਹਨੂੰ ਆਪਾਂ ਆਹ ਵਾਲਾ ਜਿਵੇਂ ਆਪਾਂ ਵਿੰਡੋ ਲਾਈ ਹੋਈ ਇਹ ਨਾ ਲਗਾਈਏ। ਫੇਰ ਇਸ ਤਰ੍ਹਾਂ ਹੁੰਦਾ ਜਿਵੇਂ ਕਈ ਵਾਰ ਆਪਣੇ ਘਰ ਹਨਾ ਬੱਚਾ ਕੋਈ ਆ ਜਾਂਦਾ ਛੋਟਾ ਤੇ ਸਾਰਾ ਸਮਾਨ ਆ ਜਿਹੜਾ ਖਿਲਾਰ ਦਿੰਦਾ ਗਾ, ਕਿਉਂਕਿ ਛੋਟਾ ਹੁੰਦਾ ਨਹੀਂ ਪਤਾ ਹੁੰਦਾ ਉਹਨੂੰ ਤਾਂ। ਇਸ ਕਰਕੇ ਆਪਾਂ ਉਦੋਂ ਇਹ ਮਿਸਤਰੀ ਨੂੰ ਕਹਿ ਕੇ ਲਗਵਾਈ ਸੀਗੀ, ਤੇ ਨਹੀਂ ਤਾਂ ਆਪਾਂ ਓਪਨ ਵੀ ਰੱਖ ਦਿੰਦੇ ਆ ਹਨਾ, ਵਿੱਚ ਓਪਨ ਵੀ ਹੁੰਦੇ ਆ, ਇਸ ਤਰ੍ਹਾਂ ਹੀ ਰੱਖਿਆ ਹੁੰਦਾ ਸਮਾਨ। ਛੋਟੇ ਬੱਚਿਆਂ ਤੋਂ ਫਿਰ ਔਖਾ ਹੋ ਜਾਂਦਾ ਹਨਾ। ਆਪਣੇ ਤਾਂ ਚਲੋ ਬੱਚੇ ਵੱਡੇ ਹੈਗੇ। ਤੇ ਸ਼ੀਸ਼ੇ ਨੂੰ ਆਪਾਂ ਬਾਅਦ ਚ ਕੌਲੀਨ ਨਾਲ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ। ਤੇ ਨੀਚੇ ਵੀ ਆਪਾਂ ਸਮਾਨ ਰੱਖਿਆ ਹੋਇਆ ਹੈ, ਜਿਹੜੇ ਡਰਾਅਰ ਬਣੇ ਹੋਏ ਆ ਦੋ ਤਿੰਨ, ਸਾਰਿਆਂ ਦੇ ਵਿੱਚ ਆਪਣਾ ਮੇਕਅਪ ਦਾ ਸਮਾਨ ਹੀ ਰੱਖਿਆ ਹੋਇਆ ਹੈਗਾ। ਆ ਮੇਰਾ ਬੇਟਾ ਲਿਆ ਆ ਤੇ ਯੂਜ਼ ਕਦੇ ਕੀਤਾ ਹੀ ਨਹੀਂ ਉਹਨੇ। ਤੇ ਹੇਅਰ ਸਪਰੇਅ ਜੀ ਹੈ। ਇਹ ਮੈਂ ਦੋ ਲੈ ਕੇ ਆਈ ਸੀ ਰੂਮ ਫਰੈਸ਼ਨਰ, ਤੇ ਇਹ ਇੱਕ ਮੇਰੇ ਕੋਲ ਖਤਮ ਹੋ ਗਿਆ ਤੇ ਇੱਕ ਰਹਿੰਦਾ ਬਸ, ਇਹ ਵੀ ਥੋੜਾ ਜਿਹਾ ਹੀ ਰਹਿੰਦਾ ਇੰਨਾ ਕੁ। ਤੇ ਬਹੁਤ ਵਧੀਆ ਇਹਦੀ ਖੁਸ਼ਬੂ ਆਉਂਦੀ ਹੈਗੀ। ਜਿੱਦਣ ਆਪਾਂ ਗਏ ਫਿਰ ਆਪਾਂ ਦੁਬਾਰਾ ਤੋਂ ਲੈ ਕੇ ਆਵਾਂਗੇ।
ਇਹ ਆਪਾਂ ਮੋਇਸਚਰਾਈਜ਼ਰ ਹੈ ਜਿਹੜਾ, ਇਹ ਆਪਾਂ ਯੂਜ਼ ਕਰਦੇ ਆਂਗੇ ਤੇ ਫੇਸ ਤੇ ਆਪਾਂ ਜ਼ਿਆਦਾਤਰ ਇਸੇ ਨੂੰ ਯੂਜ਼ ਕਰਦੇ ਆਂਗੇ। ਤੇ ਇਹਦੇ ਨਾਲ ਦਾ ਮੇਰੇ ਕੋਲ ਇੱਕ ਛੋਟਾ ਸੀਗਾ, ਇਹ ਮੈਂ ਦੁਬਾਰਾ ਤੋਂ ਲੈ ਆਈ ਸੀਗੀ, ਇਹ ਬਸ ਆਪਣਾ ਖਤਮ ਹੋਣ ਵਾਲਾ। ਇਹਦੇ ਉੱਪਰ ਜਿਹੜਾ ਰੈਪਰ ਸੀ ਉਹ ਲਹਿ ਗਿਆ ਗਾ ਤੇ ਇਹਦੇ ਉੱਪਰ ਹੈਗਾ, ਤੇ ਇਹ ਮੈਨੂੰ ਬਹੁਤ ਵਧੀਆ ਲੱਗਦਾ ਗਾ। ਤੇ ਇੱਕ ਆਪਾਂ ਬਸ ਆਹ ਵੈਸਲੀਨ ਦਾ ਹਨਾ ਇਹ ਯੂਜ਼ ਕਰਦੇ ਆ, ਤੇ ਦੋ ਤੋਂ ਬਿਨਾਂ ਆਪਾਂ ਹੋਰ ਕੋਈ ਮੋਇਸਚਰਾਈਜ਼ਰ ਆ ਜਿਹੜਾ ਯੂਜ਼ ਨਹੀਂ ਕਰਦੇ ਗੇ। ਜਦੋਂ ਖਤਮ ਹੋ ਜਾਂਦਾ ਆਪਾਂ ਦੁਬਾਰਾ ਤੋਂ ਲੈ ਲੈਂਦੇ ਆ, ਪਰ ਆਪਾਂ ਹੋਰ ਕੋਈ ਚੇਂਜ ਨਹੀਂ ਕਰਦੇ। ਇੱਧਰ ਆਪਾਂ ਛੋਟੀਆਂ ਬਹੁਤੀਆਂ ਹਨਾ ਚੀਜ਼ਾਂ ਰੱਖੀਆਂ ਹੋਈਆਂ ਨੇ ਜਿਹੜੀਆਂ ਆਪਾਂ ਯੂਜ਼ ਕਰਦੇ ਆਂਗੇ। ਇਹ ਵੀ ਆਪਾਂ ਤੁਹਾਡੇ ਨਾਲ ਇੱਕ ਦਿਨ ਕੋਈ ਟਿਪਸ ਹੈ ਜਿਹੜੀ ਸ਼ੇਅਰ ਕਰਾਂਗੇ ਸਕਿਨ ਕੇਅਰ ਦੀ ਅਕੋਰਡਿੰਗ, ਤੇ ਉਹਦੇ ਵਿੱਚ ਆਪਾਂ ਯੂਜ਼ ਕਰਾਂਗੇ ਜੋ ਵੀ ਸਮਾਨ ਹੈ। ਇਹ ਰੱਖੇ ਹੋਏ ਨੇ ਜੀ ਆਪਾਂ ਨੇ ਫੇਸ ਮਾਸਕ ਰੱਖਿਆ ਹੋਇਆ, ਤੇ ਇਹ ਹੈਗਾ ਜੀ ਸਕਰਬ, ਤੇ ਇਹ ਆਪਾਂ ਯੂਜ਼ ਕਰਦੇ ਹਾਂ। ਇਹ ਪਹਿਲਾਂ ਮੇਰੇ ਕੋਲੇ ਵੱਡੀ ਪੈਕਿੰਗ ਹੁੰਦੀ ਸੀਗੀ, ਤੇ ਇਹ ਤੋਂ ਬਾਅਦ ਮੈਂ ਦੁਬਾਰਾ ਲੈ ਕੇ ਆਈ, ਉਦੋਂ ਫਿਰ ਮੈਨੂੰ ਵੱਡੀ ਪੈਕਿੰਗ ਮਿਲੀ ਨਹੀਂ, ਤੇ ਫਿਰ ਆਪਾਂ ਛੋਟੀ ਲੈ ਆਈ। ਬਸ ਇਹਦੇ ਵਿੱਚ ਮੈਂ ਨਿੱਕਾ ਮੋਟਾ ਸਮਾਨ ਰੱਖਿਆ ਹੋਇਆ, ਕੋਈ ਮਤਲਬ ਨੀਚੇ ਹੀ ਰੱਖਦੀ ਹਾਂ ਜ਼ਿਆਦਾ ਡਰੋਰਾਂ ਦੇ ਵਿੱਚ। ਬਸ ਜਿਹੜੀ ਡੇਲੀ ਯੂਜ਼ ਦੀਆਂ ਚੀਜ਼ਾਂ ਹੁੰਦੀਆਂ ਨੇ ਉਹਨਾਂ ਨੂੰ ਆਪਾਂ ਇੱਥੇ ਰੱਖ ਲੈਂਦੇ ਹਾਂ ਹਨਾ। ਇਹ ਆਪਣੇ ਕੋਲ ਨੇਲ ਪੇਂਟ ਦੇ ਕਲਰ ਨੇ, ਵੈਸੇ ਮੈਨੂੰ ਡਾਰਕ ਕਲਰ ਜ਼ਿਆਦਾ ਪਸੰਦ ਨੇ ਲਾਉਣੇ, ਤੇ ਇਹ ਗੁੜੀਆ ਵਿੱਚ ਲਾਈਟ ਕਲਰ ਲੈ ਲੈਂਦੀ ਹੈਗੀ, ਕਿਉਂਕਿ ਬੱਚੇ ਆ ਜੀ ਉਹ ਡਾਰਕ ਕਲਰ ਨਹੀਂ ਪਸੰਦ ਕਰਦੇ ਹਨਾ। ਮੈਨੂੰ ਥੋੜੇ ਡਾਰਕ ਡਾਰਕ ਕਲਰ ਹੀ ਪਸੰਦ ਨੇ, ਜਿਵੇਂ ਸੂਟਾਂ ਵਗੈਰਾ ਦੇ ਹੋ ਗਏ ਤੇ ਨੇਲ ਪੇਂਟ ਹੋ ਗਏ ਹਨਾ, ਸਾਰੇ ਲਿਪਸਟਿਕਾਂ ਹੋ ਗਈਆਂ, ਸਾਰਿਆਂ ਦੇ ਡਾਰਕ ਕਲਰ ਹੀ ਮੈਨੂੰ ਜ਼ਿਆਦਾ ਵਧੀਆ ਲੱਗਦੇ ਨੇ।
ਲਓ ਜੀ, ਆਪਾਂ ਇੱਕ ਉੱਪਰ ਰੱਖਿਆ ਹੋਇਆ ਡੱਬਾ, ਉਹਦੇ ਵਿੱਚ ਤਾਂ ਆਪਾਂ ਡੇਲੀ ਜਿਹੜੀ ਯੂਜ਼ ਕਰਦੇ ਹਾਂ ਚੀਜ਼ਾਂ ਹਨਾ, ਉਹ ਰੱਖੀਆਂ ਹੋਈਆਂ ਨੇ ਮੇਰੀਆਂ। ਤੇ ਇਹਦੇ ਵਿੱਚ ਆਪਾਂ ਲਿਪਸਟਿਕਾਂ ਸਾਰੀਆਂ ਇਹਦੇ ਵਿੱਚ ਰੱਖੀਆਂ ਨੇ। ਤੇ ਉਹਦੇ ਵਿੱਚ ਆਪਣਾ ਦੋ ਤਿੰਨ ਕਲਰ ਰੱਖੇ ਹੋਏ ਨੇ ਬਸ, ਜਿਹੜੇ ਆਪਾਂ ਘਰੇ ਯੂਜ਼ ਕਰਦੇ ਆਂਗੇ। ਤੇ ਬਾਕੀ ਸਾਰੇ ਸ਼ੇਡ ਨੇ ਜਿਹੜੇ ਸਾਰੇ ਇਹਦੇ ਵਿੱਚ ਰੱਖੇ ਹੋਏ ਆ। ਤੇ ਜ਼ਿਆਦਾਤਰ ਜਿਹੜੀ ਆਹ ਲਿਪਸਟਿਕ ਆ ਮੈਨੂੰ ਸਾਰਿਆਂ ਨਾਲੋਂ ਫੇਵਰੇਟ ਹੈ, ਕਿਉਂਕਿ ਮਜੈਂਟਾ ਕਲਰ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ। ਤੇ ਮੈਂ ਪਹਿਲਾਂ ਬਹੁਤ ਲਿਪਸਟਿਕਾਂ ਸੀ ਜਿਹੜੀਆਂ ਮਤਲਬ ਯੂਜ਼ ਕਰ ਚੁੱਕੀ ਸੀਗੀ, ਮਤਲਬ ਮੈਨੂੰ ਮਜੈਂਟਾ ਜਿਹੜਾ ਪ੍ਰੋਪਰ ਕਲਰ ਹੈ ਉਹ ਨਹੀਂ ਮਿਲਦਾ ਸੀ ਜਿਹੜਾ ਮੈਨੂੰ ਪਸੰਦ ਸੀ। ਤੇ ਇਹਦੇ ਵਿੱਚ ਮੈਨੂੰ ਇਹ ਫਸਟ ਟਾਈਮ ਮਤਲਬ ਇਹ ਕਲਰ ਮਿਲਿਆ ਸੀ ਜਿਹੜਾ ਮੈਨੂੰ ਬਹੁਤ ਵਧੀਆ ਲੱਗਿਆ। ਤੇ ਇਹ ਫਿਰ ਆਪਾਂ ਤਿੰਨ ਚਾਰ ਲਿਪਸਟਿਕਾਂ ਲੈ ਆਏ ਸੀਗੇ। ਤੇ ਇੱਕ ਮੇਰੀ ਲੱਗੀ ਹੋਈ ਹੈ, ਮਤਲਬ ਸ਼ਾਇਦ ਉਹ ਦੂਸਰੇ ਬਾਕਸ 'ਚ ਰੱਖੀ ਹੋਈ ਆ। ਤੇ ਇਹ ਆਪਾਂ ਤਿੰਨ ਪੀਸ ਨੇ ਜਿਹੜੇ ਇਹ ਰੱਖੇ ਹੋਏ ਨੇ, ਕਿਉਂਕਿ ਮਤਲਬ ਸ਼ੇਡ ਕਦੇ ਚਾਨਚੱਕ ਹੀ ਮਿਲਦਾ ਤੇ ਮਤਲਬ ਜਲਦੀ ਕਲਰ ਆ ਹਨਾ ਜਿਹੜਾ ਨਹੀਂ ਮਿਲਦਾ। ਤੇ ਅੱਗੇ ਜਿਹੜੇ ਵੀ ਮੈਂ ਮਜੈਂਟਾ ਕਲਰ ਲੈ ਕੇ ਆਉਂਦੀ ਸੀਗੀ, ਉਹ ਜਦੋਂ ਲਗਾ ਕੇ ਦੇਖਦੇ ਤੇ ਉਹ ਜਿਵੇਂ ਆਪਣਾ ਫੂਸ਼ੀਆ ਜਿਹਾ ਕਲਰ ਬਣ ਜਾਂਦਾ ਸੀ, ਮਜੈਂਟਾ ਫੂਸ਼ੀਆ ਜਿਹਾ ਕਲਰ, ਤੇ ਪਰ ਉਹ ਪ੍ਰੋਪਰ ਜਿਹੜਾ ਮਜੈਂਟਾ ਕਲਰ ਨਹੀਂ ਬਣਦਾ ਸੀਗਾ। ਤੇ ਇਸ ਕਰਕੇ ਮੈਂ ਬਸ ਫਿਰ ਉਹਨਾਂ ਨੂੰ ਯੂਜ਼ ਨਹੀਂ ਕਰਦੀ ਸੀ, ਕਿਉਂਕਿ ਮੈਨੂੰ ਬਿਲਕੁਲ ਵੀ ਨਹੀਂ ਪਸੰਦ ਹੈਗਾ ਉਹ ਵਾਲਾ ਕਲਰ। ਤੇ ਇਹ ਵਾਲਾ ਬਹੁਤ ਵਧੀਆ ਸ਼ੇਡ ਆ। ਇਹਦੇ ਵਿੱਚ ਜਿਵੇਂ ਇਹ ਬ੍ਰਾਈਡਲ ਰੈੱਡ ਹੈ, ਤੇ ਆਹ ਤਾਂ ਗੁੜੀਆ ਨੇ ਲੈਤਾ ਹੋਇਆ ਹੈਗਾ। ਬਾਲੀਵੁੱਡ ਨਿਊ ਨਿਊਡ ਸ਼ੇਡ ਆ, ਹਲਕਾ ਜਿਹਾ ਆਪਣੇ ਸਕਿਨ ਦੇ ਅਕੋਰਡਿੰਗ ਜੀ। ਆ ਰੂਬੀ ਰੈੱਡ ਹੋ ਗਿਆ ਹਨਾ। ਇਹ ਮਤਲਬ ਕਈ ਸ਼ੇਡ ਨੇ, ਬਹੁਤ ਸੋਹਣੇ ਸ਼ੇਡ ਨੇ। ਤੇ ਇਹਨਾਂ ਦੇ ਮੈਂ ਡਬਲ ਡਬਲ ਰੱਖੇ ਹੋਏ ਨੇ ਸਾਰਿਆਂ ਦੇ। ਤੇ ਇੱਕ ਮੈਨੂੰ ਆਹ ਵਾਲੀ ਲਿਪਸਟਿਕ ਜਿਹੜੀ ਬਹੁਤ ਜ਼ਿਆਦਾ ਪਸੰਦ ਹੈ, ਇੱਕ ਮਿੰਟ ਮੈਂ ਦਿਖਾਉਣੀ ਆ ਤੁਹਾਨੂੰ। ਇਹ ਵਾਲੀ, ਇਹ ਵੀ ਮੈਨੂੰ ਬਹੁਤ ਮੁਸ਼ਕਿਲ ਹੀ ਮਿਲੀ ਸੀਗੀ। ਜਦੋਂ ਆਪਾਂ ਇਹ ਲਿਪਸਟਿਕ ਆ ਜਿਹੜੀ ਲਗਾ ਲੈਂਦੇ ਆ, ਬਹੁਤ ਵਧੀਆ ਖੁਸ਼ਬੂ ਆਉਂਦੀ ਹੈਗੀ। ਤੇ ਇਹ ਮੈਂ ਆਨਲਾਈਨ ਮੰਗਾਈ ਸੀ ਪਹਿਲਾਂ ਇੱਕ ਵੀ, ਪਹਿਲਾਂ ਮੈਂ ਦੇਖਿਆ ਹਨਾ ਵੀ ਕਈ ਵਾਰ ਆਨਲਾਈਨ ਵੀ ਕੋਈ ਚੀਜ਼ ਮੰਗਾਉਂਦੇ ਆ ਜਦੋਂ ਆਪਾਂ, ਤੇ ਕੀ ਪਤਾ ਕਿਸ ਕਿਸ ਤਰ੍ਹਾਂ ਦਾ ਪ੍ਰੋਡਕਟ ਹੁੰਦਾ। ਤੇ ਫਿਰ ਮੇਰੇ ਕੋਲ ਉਹ ਖਤਮ ਹੋ ਗਈ ਸੀ, ਫਿਰ ਇਹ ਮੈਨੂੰ ਬਹੁਤ ਮੁਸ਼ਕਿਲ ਹੀ ਮਿਲੀ ਸੀ ਇਹ ਵੀ। ਤੇ ਇਹ ਵੀ ਆਪਣੇ ਕੋਲੇ ਤਿੰਨ ਚਾਰ ਹੈਗੀਆਂ ਨੇ ਲਿਪਸਟਿਕਾਂ, ਤੇ ਇਹ ਆਪਣੇ ਕੋਲ ਤਿੰਨ ਚਾਰ ਪੀਸ ਨੇ ਹੁਣ। ਤੇ ਇਹ ਮੇਬਲੀਨ ਦੀਆਂ ਨੇ, ਤੇ ਬਹੁਤ ਵਧੀਆ ਕਲਰ ਹੈ ਇਹਦਾ, ਮਹਿਰੂਨ ਜਿਹਾ ਕਲਰ ਹੈਗਾ ਇਹਦਾ। ਤੇ ਮਜੈਂਟਾ ਮਹਿਰੂਨ ਹੋ ਗਿਆ ਜਿਵੇਂ, ਇਹ ਬਸ ਮੈਨੂੰ ਇਹਨਾਂ ਦੋਨਾਂ ਦੇ ਵਿੱਚ ਹੀ ਵਧੀਆ ਲੱਗਦਾ, ਇਹਦੇ ਵਿੱਚ ਮਜੈਂਟਾ ਤੇ ਇਹਦੇ ਵਿੱਚ ਮਹਿਰੂਨ।
ਜਿਵੇਂ ਆਹ ਸ਼ੇਡ ਦੇਖੋ, ਇਹ ਮਜੈਂਟਾ ਹੀ ਹੈਗਾ ਵੀ ਇਹਦੇ ਉੱਪਰ ਵੀ ਮਜੈਂਟਾ ਹੀ ਲਿਖਿਆ ਹੋਇਆ, ਰਾਣੀ ਸ਼ੇਡ ਜਿਹਾ ਲਿਖਿਆ ਹੋਇਆ ਇਹਦੇ ਵਿੱਚ ਉੱਪਰ, ਪਰ ਇਹ ਵੀ ਉਹ ਫੂਸ਼ੀਆ ਜਿਹਾ ਕਲਰ ਹੀ ਬਣ ਜਾਂਦਾ ਇਹਦਾ ਵੀ, ਪਰ ਇਹ ਪ੍ਰੋਪਰ ਮਜੈਂਟਾ ਨਹੀਂ ਹੈਗਾ, ਇਹਨੂੰ ਮੈਂ ਘੱਟ ਹੀ ਯੂਜ਼ ਕਰਦੀ ਹੈਗੀ। ਇਹ ਰੈੱਡ ਸ਼ੇਡ ਹੋ ਗਿਆ, ਜਾਂ ਜਿਵੇਂ ਇਹ ਕਾਫੀ ਜਿਹਾ ਸ਼ੇਡ ਹੈ। ਬਸ ਇੰਨੇ ਕੁ ਆਪਾਂ ਕਲਰ ਯੂਜ਼ ਕਰਦੇ ਆਂਗੇ ਜਿਵੇਂ ਜਿਹੜੇ ਸ਼ੇਡ ਨੇ, ਤੇ ਜ਼ਿਆਦਾ ਸ਼ੇਡ ਨੇ ਜਿਹੜੇ ਆਪਣੀ ਸਕਿਨ ਦੇ ਅਕੋਰਡਿੰਗ ਹੀ ਸ਼ੇਡ ਨੇ ਜਿਹੜੇ ਜੱਚਦੇ ਹੈਗੇ। ਹਰੇਕ ਨੂੰ ਹਰੇਕ ਰੰਗ ਨਹੀਂ ਮਤਲਬ ਸੂਟ ਕਰਦਾ ਗਾ। ਆਪਣੇ ਕੋਲੇ ਸਾਰਿਆਂ ਦੇ ਵਿੱਚ ਇਹ ਪੰਜ ਛੇ ਕਲਰ ਹੋਣਗੇ ਤਕਰੀਬਨ ਬਸ, ਪਰ ਡਬਲ ਡਬਲ ਹੈਗੇ ਨੇ। ਇਹ ਜਿਹੜੇ ਨਿਊ ਨੇ ਹਨਾ, ਇਹ ਮੇਰੇ ਇਹਦੇ ਵਿੱਚ ਰੱਖੇ ਹੁੰਦੇ ਆ, ਜਦੋਂ ਉਹਦੇ ਵਿੱਚੋਂ ਆਪਣਾ ਕੋਈ ਲਿਪਸਟਿਕ ਜਿਵੇਂ ਟੁੱਟ ਗਈ ਜਾਂ ਕੋਈ ਖਤਮ ਹੋ ਗਈ, ਫਿਰ ਇੱਧਰੋਂ ਆਪਾਂ ਕੱਢ ਕੇ ਹਨਾ ਉੱਧਰ ਬਾਕਸ 'ਚ ਰੱਖ ਲੈਂਦੇ ਆ। ਤੇ ਅਨਟੱਚ ਨੇ ਜਿਹੜੇ ਸਾਰੇ ਆਪਾਂ ਇਹਦੇ ਵਿੱਚ ਰੱਖੇ ਹੋਏ ਨੇ। ਲਓ ਜੀ, ਉੱਪਰੋਂ ਆਪਾਂ ਕਰ ਦਿੱਤੀ ਹੈ ਚੰਗੀ ਤਰ੍ਹਾਂ ਸਫਾਈ ਇਹਦੇ ਵਿੱਚ, ਤੇ ਸ਼ੀਸ਼ੇ ਰਹਿ ਗਏ ਨੇ ਬਸ, ਉਹ ਆਪਾਂ ਕੌਲੀਨ ਨਾਲ ਸਾਫ਼ ਕਰ ਦਾਂਗੇ। ਹੁਣ ਆਪਾਂ ਜਲਦੀ ਜਲਦੀ ਜਿਹੜੇ ਡਰਾਅਰ ਨੇ ਉਹਨਾਂ ਨੂੰ ਸਾਫ਼ ਕਰ ਦਈਏ। ਤੇ ਇੱਕ ਦੇ ਵਿੱਚ ਤਾਂ ਆਪਾਂ ਨੇ ਉੱਪਰ ਵਾਲੇ ਦੇ ਵਿੱਚ ਤਾਂ ਹਨਾ ਜਿਵੇਂ ਆਪਣੇ ਕੰਸੀਲਰ ਹੋ ਗਿਆ, ਫੇਸ ਪਾਊਡਰ ਵਗੈਰਾ ਹੋ ਗਏ, ਫਾਊਂਡੇਸ਼ਨ ਇਸ ਤਰ੍ਹਾਂ ਦੇ ਹਨਾ, ਬਲਸ਼ਰ ਵਗੈਰਾ, ਇਹੋ ਜਿਹੀ ਚੀਜ਼ਾਂ ਰੱਖੀਆਂ ਹੋਈਆਂ ਨੇ। ਬਸ ਨੀਚੇ ਵਾਲੇ ਦੇ ਵਿੱਚ ਆਪਾਂ ਜੁਐਲਰੀ ਰੱਖੀ ਹੋਈ ਹੈ, ਜਿਹੜੀ ਆਰਟੀਫਿਸ਼ੀਅਲ ਜੁਐਲਰੀ ਹੁੰਦੀ ਹੈ ਆਪਣੀ, ਤੇ ਉਹ ਵਾਲੀ ਰੱਖੀ ਹੋਈ ਹੈ। ਜੇਕਰ ਤੁਸੀਂ ਚਾਹੁੰਦੇ ਹੋ ਹਨਾ ਵੀ ਆਪਾਂ ਦਿਖਾਈਏ ਤੁਹਾਨੂੰ ਵੀ ਕਿਸ ਤਰ੍ਹਾਂ ਦੀ ਆਪਣੀ ਜੁਐਲਰੀ ਹੈ ਜਾਂ ਕੋਈ ਜਿਹੜਾ ਜਿਹੜਾ ਵੀ ਆਪਾਂ ਇਹਦੇ ਵਿੱਚ ਸਮਾਨ ਰੱਖਿਆ, ਤੇ ਫਿਰ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਹੁਣ ਮੈਨੂੰ ਨਾ ਖੇਤੋਂ ਫੋਨ ਆ ਗਿਆ ਤੇ ਆਪਾਂ ਨੇ ਚਾਹ ਕਰਨੀ ਹੈ ਜਲਦੀ ਜਲਦੀ, ਤੇ ਇਸ ਕਰਕੇ ਮੈਂ ਕੋਸ਼ਿਸ਼ ਕਰਦੀ ਹਾਂ ਮੈਨੂੰ ਜਲਦੀ ਜਲਦੀ ਸਾਫ਼ ਕਰਦਾਂ ਤੇ ਫਿਰ ਮਿਲਦੀ ਹਾਂ ਤੁਹਾਡੇ ਨਾਲ। ਲਓ ਜੀ, ਆਪਾਂ ਜਿਹੜਾ ਆਪਣਾ ਅੰਦਰ ਰਹਿ ਗਿਆ ਸ਼ਿੰਗਾਰਦਾਨੀ ਦਾ ਕੰਮ ਹਨਾ, ਉਹਨੂੰ ਫੇਰ ਕਰਾਂਗੇ। ਤੇ ਪਹਿਲਾਂ ਆਪਾਂ ਜਲਦੀ ਜਲਦੀ ਚਾਹ ਬਣਾ ਕੇ ਭੇਜ ਦਈਏ ਖੇਤ, ਰੋਟੀ ਵੀ ਭੇਜਣੀ ਹੈ ਤੇ ਚਾਹ ਵੀ ਆਪਾਂ ਭੇਜਣੀ ਹੈ। ਆਵਾਜ਼ ਜੀ ਪਤਾ ਨਹੀਂ ਕਿਸ ਚੀਜ਼ ਦੀ ਆ ਰਹੀ ਹੈ ਅੰਦਰ ਹਨਾ।
ਖੰਡ ਆਪਾਂ ਕੱਢ ਲਈਏ। ਚਲੋ ਜੀ, ਆਪਾਂ ਫਿਰ ਮਿਲਦੇ ਹਾਂ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ। ਤੇ ਹੁਣ ਇਹ ਵੀਡੀਓ ਜਿਹੜੀ ਆਪਣੀ ਕਾਫੀ ਲੰਬੀ ਹੋ ਗਈ ਹੋਣੀ ਆ, ਤੇ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਜੇਕਰ ਆਪਣੀ ਵੀਡੀਓ ਇਹ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੇ ਅੱਗੇ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਿਓ ਤੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।